ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਅੰਮ੍ਰਿਤਸਰੀ ਛੋਲੇ। ਛੋਲੇ ਬਹੁਤ ਤਰ੍ਹਾਂ ਦੇ ਬਣਦੇ ਨੇ, ਪੰਜਾਬੀ ਛੋਲੇ, ਪੂੜੀਆਂ ਵਾਲੇ ਛੋਲੇ, ਭਟੂਰੇ ਛੋਲੇ, ਪਿੰਡੀ ਛੋਲੇ, ਤੇ ਅੱਜ ਆਪਾਂ ਤੁਹਾਨੂੰ ਦੇਵਾਂਗੇ ਅੰਮ੍ਰਿਤਸਰੀ ਛੋਲਿਆਂ ਦੀ ਰੈਸਪੀ। 100% ਸਹੀ ਰੈਸਪੀ ਆ, ਬਿਲਕੁਲ ਵੀ ਆਪਾਂ ਕੋਈ ਵਿੱਚ ਕੁਛ ਐਡ ਨਹੀਂ ਕਰਾਂਗੇ। ਬਹੁਤ ਸਿੱਧੀ ਸਾਦੀ ਰੈਸਪੀ ਆ। ਨਾਲ ਹੀ ਆਪਾਂ ਤੁਹਾਨੂੰ ਸਪੈਸ਼ਲ ਮਸਾਲਾ ਬਣਾਉਣਾ ਦੱਸਾਂਗੇ, ਅੰਮ੍ਰਿਤਸਰੀ ਛੋਲਿਆਂ ਦੇ ਵਿੱਚ ਕਿਹੜਾ ਮਸਾਲਾ ਪੈਂਦਾ, ਕਿਉਂਕਿ ਹਰ ਤਰ੍ਹਾਂ ਦੇ ਛੋਲਿਆਂ 'ਚ ਅਲੱਗ-ਅਲੱਗ ਮਸਾਲਾ ਪੈਂਦਾ। ਮਸਾਲਿਆਂ ਦੇ ਨਾਲ ਬਣਾਉਣ ਦੇ ਤਰੀਕੇ ਨਾਲ ਹੀ ਇਹਨਾਂ ਦਾ ਟੇਸਟ ਆ ਜਿਹੜਾ ਉਹ ਬਦਲ ਜਾਂਦਾ। ਛੋਲੇ ਆਪਾਂ ਉਬਾਲਾਂਗੇ ਹਰ ਵਾਰ ਦੀ ਤਰ੍ਹਾਂ ਹਾਰੇ ਦੇ ਵਿੱਚ। ਉੱਧਰ ਅੱਗ ਆਪਾਂ ਪਾ ਦਿੱਤੀ ਆ, ਭਖਣਾ ਰੱਖਤਾ ਹਾਰਾ, ਤੇ ਇੱਧਰ ਆਪਾਂ ਮਿੱਟੀ ਦੇ ਬਰਤਨ ਦੇ ਵਿੱਚ ਪਾ ਲਿਆ ਪਾਣੀ। ਛੋਲਿਆਂ ਨੂੰ ਘੱਟੋ ਘੱਟ 10 ਘੰਟੇ ਪਹਿਲਾਂ ਭਿਉਂ ਕੇ ਰੱਖਣਾ ਜ਼ਰੂਰੀ ਆ। 8 ਤੋਂ 10 ਘੰਟੇ ਤੁਸੀਂ ਪੂਰੀ ਰਾਤ ਭਿਉਂ ਕੇ ਰੱਖ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਧੋ ਕੇ ਉਹ ਪਾਣੀ ਕੱਢਤਾ ਜਿਹਦੇ ਵਿੱਚ ਭਿਉਂਤੇ ਹੋਏ ਸੀ, ਤੇ ਨਵਾਂ ਪਾਣੀ ਆਪਾਂ ਕੁੱਜੇ ਦੇ ਵਿੱਚ ਪਾ ਲਿਆ। ਪਾਣੀ ਆਪਾਂ ਕਿੰਨਾ ਪਾਉਣਾ? ਜਿੰਨੇ ਆਪਾਂ ਛੋਲੇ ਆਪਣੇ ਫੁੱਲ ਕੇ ਹੋ ਜਾਂਦੇ ਨੇ, ਉਦੋਂ ਡਬਲ ਆਪਾਂ ਪਾਣੀ ਪਾਉਣਾ। ਜੇ ਅੰਦਾਜ਼ੇ ਨਾਲ ਪਾਉਣਾ ਤਾਂ ਜਿੰਨੇ ਆਪਣੇ ਛੋਲੇ ਪਾਏ ਹੋਏ ਨੇ ਬਰਤਨ ਦੇ ਵਿੱਚ, ਉਸ ਤੋਂ 2 ਇੰਚ ਉੱਤੇ ਤੱਕ ਪਾਣੀ ਹੋਣਾ ਚਾਹੀਦਾ। ਲਓ ਜੀ, ਹਾਰੇ ਦੇ ਵਿੱਚ ਅੱਗ ਆਪਣੀ ਮੱਚ ਪਈ ਸੀ, ਉਹਨੂੰ ਆਪਾਂ ਬੁਝਾ ਤਾ, ਕਿਉਂਕਿ ਹਾਰਾ ਧੁਖਣਾ ਚਾਹੀਦਾ, ਅੱਗ ਮੱਚਣੀ ਨਹੀਂ ਚਾਹੀਦੀ, ਨਹੀਂ ਤਾਂ ਫਿਰ ਛੋਲਿਆਂ ਨੇ ਉਬਲਣਾ ਨਹੀਂ। ਇੱਧਰ ਆਪਾਂ ਮਸਾਲੇ ਲਏ ਨੇ ਕੁਛ, ਤੇਜ਼ ਪੱਤਾ ਲਿਆ, ਦਾਲਚੀਨੀ ਲਈ ਆ, ਦੋ ਵੱਡੀਆਂ ਇਲਾਚੀਆਂ ਲਈਆਂ ਨੇ, ਕਾਲੀਆਂ ਇਲਾਚੀਆਂ, ਕਾਲੀਆਂ ਮਿਰਚਾਂ ਲਈਆਂ ਨੇ, ਤਿੰਨ ਮੈਂ ਸੁੱਕੀਆਂ ਲਾਲ ਮਿਰਚਾਂ ਲਈਆਂ ਨੇ, ਤਿੰਨ ਚਾਰ ਲੌਂਗ ਲਏ ਨੇ ਤੇ 2 ਚਮਚੇ ਲਏ ਨੇ ਚਾਹ ਪੱਤੀ ਦੇ। ਜੇ ਤੁਹਾਡੇ ਕੋਲੇ ਆਮਲਾ ਹੈਗਾ, ਸੁੱਕਾ ਆਮਲਾ, ਤੁਸੀਂ ਦੋ ਪੀਸ ਉਹਦੇ ਵੀ ਪਾ ਸਕਦੇ ਹੋ। ਇਹਦੇ ਵਿੱਚ ਜਿਹੜੇ ਮਸਾਲੇ ਆ ਤਕਰੀਬਨ ਕਾਲੇ ਰੰਗ ਦੇ ਪੈਂਦੇ ਨੇ, ਤਾਂ ਕਿ ਇਸਦਾ ਜਿਹੜਾ ਰੰਗ ਆ ਉਨਾ ਕਾਲਾ ਆਵੇ। ਜਿੰਨਾ ਕੁ ਤੁਸੀਂ ਰੰਗ ਗੂੜ੍ਹਾ ਚਾਹੁੰਦੇ ਹੋ, ਉਨੀ ਕੁ ਤੁਸੀਂ ਚਾਹ ਪੱਤੀ ਥੋੜ੍ਹੀ ਜਿਹੀ ਇੱਕ ਚਮਚਾ ਤੁਸੀਂ ਹੋਰ ਵਧਾ ਸਕਦੇ ਹੋ। ਜਿਹੜੀ ਵੀ ਪੋਟਲੀ ਦੇ ਵਿੱਚ ਬੰਨ੍ਹ ਕੇ ਪਾਉਣੀ ਆ, ਧਿਆਨ ਰੱਖਣਾ ਵੀ ਉਹਦਾ ਰੰਗ ਨਾ ਨਿਕਲਦਾ ਹੋਵੇ। ਹਾਰੇ ਦੇ ਵਿੱਚ ਆਪਾਂ ਕੁੱਜੇ ਨੂੰ ਸਿੱਧਾ ਕਰਤਾ, ਕਿਉਂਕਿ ਟੇਢਾ ਜਿਹਾ ਹੋ ਗਿਆ ਸੀ, ਤੇ ਹੁਣ ਆਪਾਂ ਇਹਦੇ ਵਿੱਚ ਪੋਟਲੀ ਸੁੱਟਤੀ। ਇਹਦੇ ਵਿੱਚ ਘਿਓ ਬਿਲਕੁਲ ਨਹੀਂ ਪਾਉਣਾ, ਇਹ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ, ਨਹੀਂ ਤਾਂ ਜਿਹੜਾ ਰੰਗ ਆ ਤੁਹਾਡਾ ਉਹ ਛੋਲਿਆਂ ਨੂੰ ਨਹੀਂ ਚੜ੍ਹਨਾ। ਇਹ ਮਸਾਲਿਆਂ ਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਜਿਨ੍ਹਾਂ ਨੇ ਵੀ ਅੰਮ੍ਰਿਤਸਰ ਜਾ ਕੇ ਛੋਲੇ ਖਾਧੇ ਹੋਏ ਨੇ, ਉਹ ਮੈਨੂੰ ਜ਼ਰੂਰ ਦੱਸਿਓ, ਤੇ ਫਿਰ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਦੇਖਿਓ ਵੀ ਉਹਦੇ ਤੇ ਇਹਨਾਂ 'ਚ ਕੀ ਫਰਕ ਸੀ, ਕੀ ਤੁਹਾਡੇ ਛੋਲੇ ਵੀ ਉਵੇਂ ਦੇ ਬਣੇ। ਸਾਰੀ ਖੇਡ ਆ ਜਿਹੜੀ ਉਹ ਬਣਾਉਣ ਦੀ ਤਕਨੀਕ ਦੀ ਆ ਤੇ ਮਸਾਲਿਆਂ ਦੀ ਆ। ਉਹਦੇ ਨਾਲ ਹੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਆ ਵੀ ਜਿਹੜਾ ਸਬਜ਼ੀ ਦਾ ਸਵਾਦ ਆ ਉਹ ਬਦਲ ਜਾਂਦਾ। ਲਓ ਜੀ, ਇੱਧਰ ਆਪਾਂ ਚੁੱਲ੍ਹੇ ਦੇ ਉੱਤੇ ਕੜਾਹੀਆ ਰੱਖ ਲਿਆ, ਇਹ ਲੋਹੇ ਦਾ। ਇਹ ਸਬਜ਼ੀ ਦੇ ਵਿੱਚ ਕੋਸ਼ਿਸ਼ ਕਰਿਓ ਵੀ ਆਪਾਂ ਲੋਹੇ ਦੇ ਬਰਤਨ ਨੂੰ ਵਰਤੀਏ। ਤੇ ਨਾਲ ਹੀ ਆਪਾਂ ਮਸਾਲਾ ਕੁੱਟ ਲੈਂਦੇ ਹਾਂ। ਇਹ ਲਿਆ ਮੈਂ ਅਦਰਕ, ਲਸਣ ਤੇ ਹਰੀਆਂ ਮਿਰਚਾਂ। ਦੇ ਵਿੱਚ ਕਾਫੀ ਸਾਰੀਆਂ ਹਰੀਆਂ ਮਿਰਚਾਂ, ਅਦਰਕ ਤੇ ਲਸਣ ਦਾ ਪੇਸਟ ਯੂਜ਼ ਕੀਤਾ ਜਾਂਦਾ। ਤੇ ਇਹਨੂੰ ਆਪਾਂ ਮੋਟਾ ਨਹੀਂ ਕੁੱਟਣਾ। ਤੁਸੀਂ ਚਾਹੋ ਤਾਂ ਇਹਨੂੰ ਕਿਸੇ ਮਾਮਜਿਸਤੇ ਦੇ ਵਿੱਚ ਵੀ ਕੁੱਟ ਸਕਦੇ ਹੋ, ਪਰ ਮਿਕਸੀ ਦੇ ਵਿੱਚ ਇਹਦਾ ਬਿਲਕੁਲ ਬਰੀਕ ਪੇਸਟ ਤੁਸੀਂ ਨਾ ਬਣਾਇਓ। ਉਹਦੇ ਨਾਲੋਂ ਚੰਗਾ ਤੁਸੀਂ ਚਕਲੇ ਦੇ ਉੱਤੇ ਰੱਖਿਓ ਤੇ ਇਹਨੂੰ ਵੇਲਣੇ ਨਾਲ ਮੋਟਾ-ਮੋਟਾ ਕੁੱਟ ਦਿਓ।
ਮੋਟਾ ਮੋਟਾ ਜਿਹਾ ਆਪਾਂ ਕ੍ਰਸ਼ ਜਿਹਾ ਕਰ ਲਾਂਗੇ, ਜਿਹਨੂੰ ਆਪਾਂ ਪੰਜਾਬੀ ਸਾਫ਼ ਭਾਸ਼ਾ ਦੇ ਵਿੱਚ ਕਹੀਏ ਤਾਂ ਦਰੜ ਫਰੜ ਜਿਹਾ ਕਰ ਲਾਂਗੇ ਆਪਾਂ ਇਹਨੂੰ, ਕਿਉਂਕਿ ਉਹਦਾ ਸਵਾਦ ਆ ਜਿਹੜਾ ਜ਼ਿਆਦਾ ਆਉਂਦਾ ਸਬਜ਼ੀ ਦੇ ਵਿੱਚੋਂ। ਲਓ ਜੀ, ਇਹਨੂੰ ਆਪਾਂ ਕੁੱਟ ਕੇ ਤਿਆਰ ਕਰ ਲਿਆ ਤੇ ਨਾਲ ਹੀ ਆਪਾਂ ਮਸਾਲਾ ਦੇਖਦੇ ਹਾਂ ਵੀ ਆਪਾਂ ਬਣਾਉਂਦੇ ਹਾਂ। ਥੋੜ੍ਹੀ ਜਿਹੀ ਹਿੰਗ ਲਈ ਆ, ਜੀਰਾ ਲਿਆ, ਜੀਰੇ ਨਾਲੋਂ ਦੁੱਗਣਾ ਆਪਾਂ ਧਨੀਆ ਲਿਆ, ਕਾਲੀਆਂ ਮਿਰਚਾਂ ਲਈਆਂ ਨੇ, ਬਿਲਕੁਲ ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾਈ ਆ ਤੇ ਦਾਲਚੀਨੀ ਆਪਾਂ ਪਹਿਲਾਂ ਪਾਈ ਹੋਈ ਆ, ਤੁਸੀਂ ਇੱਥੇ ਵੀ ਪਾ ਸਕਦੇ ਹੋ। ਲੂਣ ਪਾਤਾ ਆਪਾਂ, ਨਾਲ ਆਪਾਂ ਲਾਲ ਮਿਰਚਾਂ ਲਵਾਂਗੇ 3-4। ਜੇ ਤੁਹਾਡੇ ਕੋਲੇ ਸੁੱਕੀਆਂ ਲਾਲ ਮਿਰਚਾਂ ਨਹੀਂ ਹੈਗੀਆਂ, ਤੁਸੀਂ ਇੱਥੇ ਥੋੜ੍ਹੀ ਜਿਹੀ ਦੂਜੀ ਮਿਰਚ ਪਾ ਸਕਦੇ ਹੋ। ਤੇ ਦੋ ਆਪਾਂ ਵੱਡੀਆਂ ਇਲਾਚੀਆਂ ਲਈਆਂ ਨੇ, 3-4 ਆਪਾਂ ਲੌਂਗ ਵੀ ਲਏ ਨੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਬਿਲਕੁਲ ਘੱਟ ਗੈਸ ਦੇ ਉੱਤੇ, ਫਲੇਮ ਦੇ ਉੱਤੇ ਇਹਨਾਂ ਨੂੰ ਆਪਾਂ ਸੇਕ ਲਾਂਗੇ। ਇਹਦੇ ਵਿੱਚ ਸੌਂਧੀ ਖੁਸ਼ਬੂ ਦੇ ਮਸਾਲੇ ਪੈਂਦੇ ਨੇ। ਸੌਂਧੀ ਖੁਸ਼ਬੂ ਮਤਲਬ ਭਿੰਨੀ ਭਿੰਨੀ ਖੁਸ਼ਬੂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕਾਲੇ ਰੰਗ ਦੇ ਮਸਾਲੇ ਜ਼ਿਆਦਾ ਯੂਜ਼ ਹੁੰਦੇ ਨੇ ਸਬਜ਼ੀ ਦੇ ਵਿੱਚ। ਕੋਈ ਵੀ ਹੋਰ ਮਸਾਲਾ, ਜਿਵੇਂ ਉਹਦੇ ਵਿੱਚ ਸਿਰਫ ਇੱਕ ਤੇਜ਼ ਪੱਤਾ ਯੂਜ਼ ਹੋਇਆ ਸੀ, ਬਾਕੀ ਹਰੀ ਇਲਾਚੀ ਵਗੈਰਾ ਨਹੀਂ ਪੈਂਦੀ। ਸੌਂਧੀ ਖੁਸ਼ਬੂ ਦੇ ਮਸਾਲੇ ਪੈਂਦੇ ਨੇ, ਕੋਈ ਵੀ ਤੇਜ਼ ਖੁਸ਼ਬੂ ਦਾ ਮਸਾਲਾ ਨਹੀਂ ਪੈਂਦਾ। ਜਿਵੇਂ ਆਪਾਂ ਮੰਨ ਕੇ ਚੱਲੀਏ ਜਾਵਿੱਤਰੀ ਤੇ ਸਟਾਰ ਫੁੱਲ, ਕੋਈ ਇੱਦਾਂ ਦਾ ਨਹੀਂ ਪੈਂਦਾ। ਇੱਥੇ ਤੁਸੀਂ ਮਸਾਲੇ 'ਚ ਦਾਲਚੀਨੀ ਪਾ ਸਕਦੇ ਹੋ। ਮੈਂ ਪਹਿਲਾਂ ਦਾਲਚੀਨੀ ਪਾਈ ਹੋਈ ਆ ਪੋਟਲੀ ਦੇ ਵਿੱਚ, ਸੋ ਮੈਂ ਇੱਥੇ ਅਵੋਇਡ ਕਰਤੀ। ਲਓ ਜੀ, ਸਿਰਫ ਸਿੰਪਲ ਜੀਰੇ ਦਾ ਤੜਕਾ ਲਾਵਾਂਗੇ। ਮੈਂ ਤੁਹਾਨੂੰ ਹਰ ਦਾਲ ਸਬਜ਼ੀ ਦੇ ਵਿੱਚ ਦੱਸਦੀ ਹਾਂ ਵੀ ਹਰ ਦਾਲ ਸਬਜ਼ੀ ਦੀ ਕਹਾਣੀ ਵੱਖਰੀ ਆ, ਹਰ ਸਬਜ਼ੀ ਦੇ ਵਿੱਚ ਗਰਮ ਮਸਾਲਾ ਨਹੀਂ ਪੈਂਦਾ। ਲਓ ਜੀ, 4 ਪਿਆਜ਼ ਲਏ ਨੇ ਮੀਡੀਅਮ ਸਾਈਜ਼ ਦੇ, ਮੈਂ ਬਿਲਕੁਲ ਬਰੀਕ ਕੱਟ ਲਿਆ ਸੀ ਇਹਨਾਂ ਨੂੰ। ਜਿੰਨਾ ਵੀ ਬਰੀਕ ਕੱਟ ਸਕਦੇ ਹੋ ਉਨਾ ਬਰੀਕ ਕੱਟ ਲਿਓ, ਕਿਉਂਕਿ ਉਨੀ ਜ਼ਿਆਦਾ ਵਧੀਆ ਆਪਣੀ ਤਰੀ ਬਣੂਗੀ, ਰਸਾ ਆਪਣਾ ਉਨਾ ਵਧੀਆ ਬਣੂਗਾ। ਤੇ ਇਹਨੂੰ ਆਪਾਂ ਭੁੰਨ ਲੈਣਾ। ਮੈਂ ਇੱਥੇ ਸਰ੍ਹੋਂ ਦਾ ਤੇਲ ਨਹੀਂ ਪਾਇਆ, ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਕੋਈ ਹੋਰ ਤੇਲ ਵੀ ਪਾ ਸਕਦੇ ਹੋ। ਚਾਹੋ ਤਾਂ ਤੁਸੀਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਪਰ ਇਹ ਸਬਜ਼ੀ ਦੇ ਵਿੱਚ ਸਰ੍ਹੋਂ ਦੇ ਤੇਲ ਦਾ ਤੜਕਾ ਨਹੀਂ ਲੱਗਦਾ। ਲਓ ਜੀ, ਉੱਧਰ ਆਪਾਂ ਹਾਰੇ ਵੱਲ ਆ ਜਾਂਦੇ ਹਾਂ। ਦੇਖ ਲਓ ਤੁਸੀਂ ਕਿੰਨਾ ਵਧੀਆ ਆਪਣੇ ਛੋਲਿਆਂ ਦਾ ਰੰਗ ਆਇਆ, ਮਸਾਲਿਆਂ ਨੇ ਆਪਣਾ ਰੰਗ ਦੇਤਾ ਤੇ ਛੋਲੇ ਆਪਣੇ ਬਿਲਕੁਲ ਪਰਫੈਕਟ ਉਬਲ ਗਏ, ਕਿਉਂਕਿ ਆਪਾਂ ਉਹਨੂੰ ਕਾਫੀ ਟਾਈਮ ਪਹਿਲਾਂ ਭਿਉਂ ਕੇ ਰੱਖਿਆ ਸੀ। ਇਹਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ ਕੁੱਜੇ ਨੂੰ ਤੇ ਉੱਧਰ ਆਪਾਂ ਦੁਬਾਰਾ ਆਪਣੇ ਪਿਆਜ਼ ਵੱਲ ਆ ਜਾਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੋਟਲੀ ਨੂੰ ਕੱਢ ਕੇ ਬਾਹਰ ਰੱਖ ਦਾਂਗੇ। ਤੁਸੀਂ ਚਾਹੋ ਤਾਂ ਇਹਨੂੰ ਵਿੱਚ ਘੋਲ ਵੀ ਸਕਦੇ ਹੋ, ਪਰ ਮੈਂ ਇੱਥੇ ਇਹਨੂੰ ਘੋਲਿਆ ਨਹੀਂ, ਕਿਉਂਕਿ ਮੈਨੂੰ ਜਿੰਨਾ ਕੁ ਡਾਰਕ ਰੰਗ ਪਸੰਦ ਸੀ ਮੈਂ ਉਨਾ ਕੁ ਕਰ ਲਿਆ। ਤੇ ਇੱਧਰ ਮੈਂ ਹਰੀਆਂ ਮਿਰਚਾਂ ਤੇ ਪਿਆਜ਼ ਵਗੈਰਾ, ਜਿਹੜਾ ਲਸਣ ਆਪਾਂ ਕੁੱਟਿਆ ਸੀ ਉਹ ਵੀ ਵਿੱਚ ਪਾਤਾ, ਉਹ ਵੀਡੀਓ ਰਿਕਾਰਡ ਨਹੀਂ ਹੋਈ, ਸੌਰੀ। ਲਓ ਜੀ, ਆਪਾਂ ਪਿਆਜ਼ ਨੂੰ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਜਿੰਨੀ ਕੁ ਤੁਹਾਨੂੰ ਲੋੜ ਆ ਸਬਜ਼ੀ ਦੇ ਵਿੱਚ ਤੁਸੀਂ ਪਾਉਂਦੇ ਹੋ ਉਨੀ ਕੁ ਪਾ ਸਕਦੇ ਹੋ। ਨਾਲ ਆਪਾਂ ਲਾਲ ਮਿਰਚ ਪਾਵਾਂਗੇ, ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਤੁਸੀਂ ਆਪਣੇ ਹਿਸਾਬ ਨਾਲ ਪਾਉਣੀਆਂ ਨੇ। ਲੂਣ ਪਾਵਾਂਗੇ, ਪਹਿਲਾਂ ਆਪਾਂ ਲੂਣ ਥੋੜ੍ਹਾ ਪਾਇਆ ਸੀ, ਘੱਟ ਪਾਇਆ ਸੀ, ਉਦੋਂ ਆਪਾਂ ਛੋਲਿਆਂ ਦੇ ਵਿੱਚ ਉਬਾਲਣ ਸਮੇਂ ਵੀ ਲੂਣ ਪਾਇਆ ਸੀ।
ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਕਈ ਵਾਰੀ ਕੋਈ ਚੀਜ਼ਾਂ ਬੋਲਣ ਬੰਨੀਓਂ ਰਹਿ ਜਾਂਦੀਆਂ ਨੇ, ਪਰ ਤੁਸੀਂ ਦੇਖ ਸਕਦੇ ਹੋ ਜਿਵੇਂ ਮੈਂ ਉੱਤੇ ਲੂਣ ਪਾਇਆ ਸੀ, ਮੈਂ ਦੱਸਣਾ ਭੁੱਲ ਗਈ ਸੀ। ਲਓ ਜੀ, ਨਾਲ ਹੀ ਆਪਾਂ ਜਦੋਂ ਮਸਾਲੇ ਭੁੱਜ ਗਏ ਸੀ, ਕੁੱਜੇ ਦੇ ਵਿੱਚੋਂ ਹੀ ਪਾਣੀ ਪਾਵਾਂਗੇ ਜਿਹੜਾ ਆਪਾਂ ਛੋਲਿਆਂ ਦੇ ਵਿੱਚ ਪਾਇਆ ਹੋਇਆ। ਬਿਲਕੁਲ ਪਰਫੈਕਟ ਪਾਣੀ ਆਪਣਾ, ਨਾ ਵਧਿਆ ਨਾ ਘਟਿਆ। ਹਰੇਕ ਦਾਲ ਦੇ ਵਿੱਚ ਪਾਣੀ ਪਾਉਣ ਦਾ ਸੌਖਾ ਤਰੀਕਾ ਹੁੰਦਾ, ਜਿੰਨੀ ਦਾਲ ਫੁੱਲੀ ਹੋਵੇ ਉਦੋਂ ਦੁੱਗਣਾ ਪਾਣੀ ਪਾ ਦਿਓ। ਕੁੱਕਰ ਦਾ ਮੈਨੂੰ ਹਿਸਾਬ ਨਹੀਂ ਹੈਗਾ, ਆਪਾਂ ਖੁੱਲ੍ਹੇ 'ਚ ਪਕਾਈ ਦੀ ਆ। ਉਹ ਜਦੋਂ ਕਦੀ ਆਪਾਂ ਕੁੱਕਰ ਦੇ ਵਿੱਚ ਕੁਕਿੰਗ ਕਰਾਂਗੇ, ਆਪਾਂ ਉਦੋਂ ਦੱਸਾਂਗੇ ਅੰਦਾਜ਼ਾ। ਲਓ ਜੀ, ਨਾਲ ਹੀ ਮੈਂ ਛੋਲਿਆਂ ਨੂੰ ਘੋਟ ਲੂੰਗੀ ਤਾਂ ਕਿ ਜਿਹੜਾ ਇਹਦੀ ਤਰੀ ਆ ਬਹੁਤ ਵਧੀਆ ਬਣੇ। ਕੜਛੀ ਦੇ ਪਿਛਲੇ ਹਿੱਸੇ ਨਾਲ ਆਪਾਂ ਇਹਨੂੰ ਦਬਾ ਦਬਾ ਕੇ ਘੋਟ ਦਿਆਂਗੇ। ਮਸਾਲਾ ਆਪਣਾ ਚੰਗੀ ਤਰ੍ਹਾਂ ਉਬਲ ਗਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਛੋਲਿਆਂ ਨੂੰ। ਦੋ ਤਿੰਨ ਕੜਛੀਆਂ ਪਾਉਣ ਤੋਂ ਬਾਅਦ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਘੋਟ ਲਾਂਗੇ, ਮੈਸ਼ ਕਰ ਦਾਂਗੇ ਛੋਲਿਆਂ ਨੂੰ। ਇਹਦੇ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ ਤੇ ਸੰਘਣੀ ਵੀ ਬਣਦੀ ਆ। ਜਿਵੇਂ ਜਿਵੇਂ ਇਹ ਲੋਹੇ ਦੇ ਕੜਾਹੀਏ ਦੇ ਵਿੱਚ ਪਈ ਰਹੂਗੀ, ਆਪਣਾ ਰੰਗ ਛੱਡੂਗਾ ਕੜਾਹੀ, ਇਹ ਹੋਰ ਗਾੜ੍ਹੇ ਰੰਗ ਦੀ ਹੁੰਦੀ ਜਾਊਗੀ। ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ ਇਹ। ਇਸ ਸਬਜ਼ੀ ਦੇ ਵਿੱਚ ਆਲੂ ਨਹੀਂ ਪੈਂਦੇ। ਲਓ ਜੀ, ਚੰਗੀ ਤਰ੍ਹਾਂ ਘੋਟਣ ਤੋਂ ਬਾਅਦ ਜਿਹੜਾ ਕੁੱਜੇ ਦੇ ਵਿੱਚ ਸੀਗਾ ਸਾਰਾ, ਆਪਾਂ ਉਹਨੂੰ ਵੀ ਚੱਕ ਕੇ ਪਾਇਆ। ਛੋਲੇ ਥੱਲੇ ਰਹਿ ਗਏ, ਇਹਨਾਂ ਨੂੰ ਆਪਾਂ ਉਸੇ ਤਰੀਕੇ ਨਾਲ ਕੜਛੀ ਨਾਲ ਕੱਢ ਕੇ ਪਾ ਦਾਂਗੇ। ਲਓ ਜੀ, ਇੱਥੇ ਤੁਹਾਨੂੰ ਥੋੜ੍ਹੀ ਜਿਹੀ ਤਰੀ ਜ਼ਿਆਦਾ ਲੱਗਦੀ ਹੋਊ, ਪਰ ਜਿਵੇਂ ਜਿਵੇਂ ਆਪਾਂ ਇਸ ਸਬਜ਼ੀ ਨੂੰ ਪਕਾਈ ਜਾਵਾਂਗੇ, ਮੈਸ਼ ਕਰੀ ਜਾਵਾਂਗੇ, ਇਹਦੀ ਜਿਹੜੀ ਤਰੀ ਆ ਉਹ ਘੱਟ ਜੂਗੀ ਤੇ ਸਬਜ਼ੀ ਹੋਰ ਸੰਘਣੀ ਹੋ ਜੂਗੀ। ਐਂਡ ਤੇ ਪਾਵਾਂਗੇ ਆਪਾਂ ਉਹ ਮਸਾਲਾ ਜਿਹੜਾ ਆਪਾਂ ਪੀਸਿਆ ਸੀ, ਤਕਰੀਬਨ 1 ਚਮਚਾ ਮੈਂ ਪਾਤਾ, ਤੁਸੀਂ ਆਪਣੇ ਹਿਸਾਬ ਨਾਲ ਪਾਉਣਾ। ਤੇ ਮਸਾਲੇ ਦਾ ਹੀ ਕਮਾਲ ਆ, ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਆ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਮੈਂ ਉੱਥੇ, ਤੁਸੀਂ ਚਾਹੋ ਤਾਂ ਮਸਾਲੇ ਦੇ ਵਿੱਚ ਵੀ ਆਮਚੂਰ ਪਾਊਡਰ ਐਡ ਕਰ ਸਕਦੇ ਹੋ, ਪਰ ਮੈਂ ਉੱਥੇ ਨਹੀਂ ਪਾਇਆ ਸੀ, ਇੱਥੇ ਪਾਤਾ ਮੈਂ ਬਿਲਕੁਲ ਥੋੜ੍ਹਾ ਜਿਹਾ ਆਮਚੂਰ ਪਾਊਡਰ ਪਾਤਾ। ਮੈਂ ਸਬਜ਼ੀ ਦੇ ਵਿੱਚ ਟਮਾਟਰ ਨਹੀਂ ਪਾਇਆ। ਜਦੋਂ ਆਪਾਂ ਆਮਚੂਰ ਪਾਊਡਰ ਪਾਉਂਦੇ ਹਾਂ, ਮੈਨੂੰ ਬਹੁਤਾ ਖੱਟਾ ਪਸੰਦ ਨਹੀਂ, ਮੈਂ ਟਮਾਟਰ ਨਹੀਂ ਪਾਉਂਦੀ ਹੁੰਦੀ। ਜੇ ਤੁਸੀਂ ਟਮਾਟਰ ਪਾਉਣੇ ਨੇ ਤਾਂ ਤੁਸੀਂ ਪਿਆਜ਼ ਦੇ ਜਦੋਂ ਤੁਸੀਂ ਭੁੰਨੋਗੇ ਉਦੋਂ ਨਾਲ ਟਮਾਟਰ ਦੀ ਪਿਊਰੀ ਬਣਾ ਕੇ ਪਾ ਦਿਓ। ਸਾਬਤਾ ਟਮਾਟਰ ਨਾ ਪਾਇਓ, ਵਧੀਆ ਨਹੀਂ ਲੱਗਦਾ ਇਸ ਸਬਜ਼ੀ ਦੇ ਵਿੱਚ, ਪਿਊਰੀ ਬਣਾ ਕੇ ਪਾਇਓ। ਲਓ ਜੀ, ਦੇਖ ਲਓ ਕਿੰਨਾ ਵਧੀਆ ਆਪਣੀ ਸਬਜ਼ੀ ਦਾ ਰੰਗ ਆਇਆ, ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਆ। ਤੁਸੀਂ ਇਹਨੂੰ ਕਿਸੇ ਵੀ ਨਾਨ ਦੇ ਨਾਲ, ਪਰੌਂਠੇ ਦੇ ਨਾਲ, ਕੁਲਚੇ ਦੇ ਨਾਲ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਬਣਾਓ ਤੇ ਖਾਓ। ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਖਿਆਲ ਰੱਖਣਾ। Thank you.